ਵਿਲਕਦੇ ਬਿਰਖ। ਹਰੇ ਭਰੇ ਇੱਕ ਬਾਗ ਤੇ ਬਿਰਖ ਵਿਲਕਦੇ ਪਏ, ਹੱਥ ਕੁਹਾੜਾ ਪਕੜ ਕੇ ਜ਼ਾਲਮ ਵੱਢ ਰਹੇ। ਕਾਲੇ ਚਿੱਟੇ ਰੁੰਡ ਮੁੰਡ ਪੱਤਿਆਂ ਵਾਲੇ ਰੁੱਖ, ਇੱਕ ਦੂਜੇ ਗਲ ਲੱਗ ਕੇ ਰੋ ਰੋ ਪੁੱਛਣ ਦੁੱਖ। ਮੁੱਦਤਾਂ ਤੋਂ ਇਸ ਬਾਗ ਵਿੱਚ ਵੰਨ ਸੁਵੰਨੇ ਰੁੱਖ, ਰਹਿੰਦੇ ਨਾਲ ਪਿਆਰ ਦੇ ਹੱਸ ਹੱਸ ਵੰਡਣ ਸੁੱਖ। ਪੁੱਛਣ ਪਏ ਜਲਾਦ ਨੂੰ ਦੋਸ਼ ਅਸਾਡਾ ਦੱਸ, ਸਾਡੇ ਮੋਛੇ ਪਾ ਕੇ ਆਪ ਰਿਹਾ ਏ ਹੱਸ। ਛਾਂ ਦਿੰਦੇ ਹਾਂ, ਫਲ ਦਿੰਦੇ ਹਾਂ, ਦਿੰਦੇ ਹਾਂ ਅਸੀਂ ਰਸ, ਸਭ ਦੁਨੀਆ ਨੂੰ ਦੇਵੰਦੇ ਜੋ ਕੁਝ ਸਾਡੇ ਵੱਸ। ਨਾ ਵੱਢ ਸਾਨੂੰ ਜ਼ਾਲਮਾ, ਹੱਥ ਰਹੇ ਹਾਂ ਜੋੜ, ਕਿਉਂ ਤੂੰ ਸਾਨੂੰ ਵੱਢਦਾ, ਕੀ ਹੈ ਤੈਨੂੰ ਲੋੜ। ਜ਼ਾਲਮ ਕਹਿੰਦਾ ਹੱਸ ਕੇ ਰੁੱਖ ਦੀ ਧੌਣ ਮਰੋੜ, ਦੇਸ਼ ਦੇ ਸੰਸਦ ਭਵਨ ਵਿੱਚ ਕੁਰਸੀਆਂ ਦੀ ਹੈ ਲੋੜ। ਤੁਹਾਡੀ ਗਿਣਤੀ ਦੇਸ਼ ਵਿੱਚ ਉਂਝ ਵੀ ਕਈ ਕਰੋੜ, ਇਸ ਲਈ ਹਾਂ ਭੋਲਿਓ ਰਹੇ ਲੱਕ ਤੁਹਾਡੇ ਤੋੜ, ਰਹੇ ਲੱਕ ਤੁਹਾਡੇ ਤੋੜ।